ਉਹਨਾਂ ਵਿੱਚ ਜਰਾ ਵੀ ਅਭਿਮਾਨ ਨਹੀਂ ਸੀਗਾ। ਉਹ ਬਿਲਕੁਲ ਹਲੀਮੀ ਦੇ ਨਾਲ ਸਾਰਿਆਂ ਦੇ ਨਾਲ ਸਾਡੇ ਨਾਲ ਰਹਿ ਕੇ ਇੱਥੇ ਸ਼ਨੀਵਾਰ ਦੇ ਸ਼ਨੀਵਾਰ ਸਾਡੇ ਮਾਡਲ ਟਾਊਨ ਪ੍ਰਧਾਨ ਦੁੱਗਲ ਸਾਹਿਬ ਹੈਗੇ ਹੈ ਤੇ ਮੰਦਰ ਆ ਕੇ ਮੱਥਾ ਟੇਕਦੇ ਹੁੰਦੇ ਸੀਗੇ ਤੇ ਸਾਡੇ ਸੇਵਾਦਾਰਾਂ ਨੂੰ ਵੀ ਬੜੀ ਸੇਵਾ ਚੰਗੀ ਤਰ੍ਹਾਂ ਦੇ ਕੇ ਜਾਂਦੇ ਸੀਗੇ। ਤੇ ਸਾਨੂੰ ਤੇ ਹਾਲੇ ਤੱਕ ਯਕੀਨ ਨਹੀਂ ਆ ਰਿਹਾ ਕਿ ਉਹਨਾਂ ਨਾਲ ਇਦਾਂ ਦੀ ਦੁੱਖ ਵਾਪਰੀ ਘਟਨਾ ਵਾਪਰ ਚੁੱਕੀ ਬੱਚੇ। ਸਾਨੂੰ ਬਹੁਤ ਦੁੱਖ ਤਕਲੀਫ ਹੋਈ ਹੈ ਇਸ ਗੱਲ ਤੋਂ ਬੇਟਾ। ਹਾਂਜੀ।
ਪੰਡਿਤ ਜੀ, ਹਰੇਕ ਸ਼ਨੀਵਾਰ ਇੱਥੇ ਆਉਂਦੇ ਸੀ, ਤੁਹਾਡੇ ਨਾਲ ਤਾਂ ਕਾਫੀ ਗੂੜਾ ਰਿਸ਼ਤਾ ਹੋਊਗਾ।
ਇੱਦਾਂ ਸੀਗਾ, ਉਹ ਸਾਡੇ ਆ ਕੇ ਜਿੰਨੇ ਵੀ ਸੇਵਾਦਾਰ ਸੀ, ਮੇਰੇ ਨਾਲ ਨਹੀਂ, ਸਾਡੇ ਜਿਹੜੇ ਕੁੰਡ ਬਣਾਉਂਦੇ ਸੀ ਉਹਨਾਂ ਨੂੰ ਵੀ ਆ ਕੇ ਮਿਲਦੇ ਸੀਗੇ। ਉਹਨਾਂ ਨੂੰ ਬੜੇ ਹੀ ਅੱਛੀ ਤਰੀਕੇ ਨਾਲ ਡੀਲ ਕਰਦੇ ਸੀਗੇ ਤੇ ਚਾਹ ਪਾਣੀ ਪੁੱਛਦੇ, ਸੇਵਾ ਵੀ ਦੇ ਕੇ ਜਾਂਦੇ, ਸਾਡੀ ਵੀ ਬਹੁਤ ਅੱਛੀ ਸੇਵਾ ਕਰਦੇ ਸੀ ਬੱਚੇ। ਹਾਂਜੀ।
ਇੱਦਾਂ ਤਾਂ ਨਹੀਂ ਸੀਗਾ ਕਿ ਇੰਟਰਨੈਸ਼ਨਲ ਲੈਵਲ ਦਾ ਖਿਡਾਰੀ, ਬਾਲੀਵੁੱਡ ਤੱਕ ਪਹੁੰਚ ਹੈ, ਹੰਕਾਰ ਮੋਹ, ਮਤਲਬ ਇੱਦਾਂ ਕੁਛ?
ਨਹੀਂ ਨਹੀਂ ਬੇਟਾ, ਸਾਨੂੰ ਤੇ ਇਹ ਹੁਣ ਤੁਸੀਂ ਦੱਸਦੇ ਪਏ ਹੈਗੇ, ਸਾਡੇ ਨਾਲ ਤੇ ਜਿੱਦਾਂ ਸਾਡੇ ਵੱਡੇ ਭਾਜੀ ਸਮਝ ਲਓ, ਐਨ ਆਰਾਮ ਨਾਲ ਜਿੱਦਾਂ ਯਾਰ ਦੋਸਤ ਹੈਗੇ, ਇੱਦਾਂ ਬਹਿ ਕੇ ਸਾਡੇ ਨਾਲ ਗੱਲਬਾਤ ਕਰਕੇ ਜਾਂਦੇ ਸੀ। ਇਹ ਤੇ ਹੁਣ ਸਾਨੂੰ ਇੰਨਾ ਪਤਾ ਲੱਗਾ ਕਿ ਇੰਨਾ ਇਹਨਾਂ ਦਾ ਉੱਚਾ ਨਾਮ ਹੈਗਾ। ਉਹ ਉਹਨਾਂ 'ਚ ਜਰਾ ਵੀ ਪੈਸੇ ਦਾ ਕੋਈ ਅਭਿਮਾਨ ਨਹੀਂ ਸੀਗਾ ਬੇਟਾ। ਜਿਹੜਾ ਸਾਡੇ ਨਾਲ ਬਹਿੰਦਾ ਸੀਗਾ, ਸਾਡੇ ਸੇਵਾਦਾਰ ਦੀ ਸੇਵਾ ਕਰਦਾ ਸੀਗਾ ਔਰ ਸ਼ਨੀਵਾਰ ਦੇ ਸ਼ਨੀਵਾਰ ਇੱਥੇ ਬੱਚੇ ਮੱਥਾ ਟੇਕ ਕੇ ਜਾਂਦੇ ਸੀਗੇ। ਇੱਦਾਂ ਦਾ ਉਹਨਾਂ ਨੂੰ ਇੱਕ ਪੈਸੇ ਦਾ ਵੀ ਹੰਕਾਰ ਨਹੀਂ ਸੀ ਬੇਟਾ।
ਸ਼ਾਕਾਹਾਰੀ ਬਾਡੀ ਬਿਲਡਰ ਸੀ, ਬਹੁਤ ਸੋਹਣਾ, ਮਤਲਬ ਕਿ ਨਾ ਇੰਡਸਟਰੀ ਦੇ ਵਿੱਚ ਨਾਮ ਕਮਾ ਚੁੱਕੇ ਨੇ। ਜਿੱਥੇ ਤਿਉਹਾਰਾਂ ਦਾ ਸੀਜ਼ਨ ਹੈ, ਘਰ ਦੇ ਵਿੱਚ ਖੁਸ਼ੀਆਂ ਨੇ, ਉੱਥੇ ਇਸ ਸਿਤਾਰੇ ਦੇ ਅਲੋਪ ਹੋ ਜਾਣ ਦੇ ਨਾਲ ਮੈਨੂੰ ਲੱਗਦਾ ਕਿ ਉਸ ਪਰਿਵਾਰ ਦੇ ਵਿੱਚ ਨਹੀਂ, ਪੂਰੇ ਜਲੰਧਰ ਦੇ ਵਿੱਚ ਇਸ ਵੇਲੇ ਮਾਤਮ ਦਾ ਮਾਹੌਲ ਹੈ, ਕਿਉਂਕਿ ਸਭ ਦਾ ਉਹ ਹਰਮਨ ਪਿਆਰਾ ਮਤਲਬ ਕਿ ਬਾਡੀ ਬਿਲਡਰ ਸੀ।
ਕਿਉਂਕਿ ਬੇਟਾ ਸਾਨੂੰ ਹੀ ਸੁਣ ਕੇ ਇੰਨਾ ਦੁੱਖ ਲੱਗਣ ਡਿਆ ਹੈਗਾ, ਜਿਸ ਘਰ 'ਚ ਇਹ ਘਟਨਾ ਵਾਪਰੀ ਹੋਣੀ ਹੈ ਉਹਨਾਂ ਦੇ ਦੁੱਖਾਂ ਦਾ ਤੇ ਪਹਾੜ ਡਿੱਗ ਪਿਆ ਹੈਗਾ ਬੱਚੇ। ਇਸ ਕਰਕੇ ਉਹ ਹਰਮਨ ਪਿਆਰੇ ਨੇਤਾ ਸਾਡੇ ਬਿਲਕੁਲ ਪਿਆਰ ਸਤਿਕਾਰਯੋਗ ਸੀਗੇ, ਸਾਡੇ ਨਾਲ ਆ ਕੇ ਬਹਿੰਦੇ ਸੀ, ਸਾਨੂੰ ਤੇ ਬਿਲਕੁਲ ਹੀ ਭਰਾਵਾਂ ਦੇ ਵਾਂਗੂ ਰੱਖਦੇ ਸੀ, ਸਾਡੇ ਕੋਲ ਆ ਕੇ ਸੇਵਾ ਵੀ ਸਾਡੀ ਕਰਦੇ ਸੀਗੇ ਜੀ। ਹਾਂਜੀ, ਤੇ ਇੱਥੇ ਲੋਕੀ ਹੁਣ ਆ ਰਹੇ ਆ, ਸਾਡੇ ਕੋਲ ਬਾਰ-ਬਾਰ ਪੁੱਛ ਰਹੇ ਹੈਗੇ ਆ, ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਸਿਤਾਰਾ ਹੁਣ ਦੁਨੀਆ ਤੋਂ ਅਲੋਪ ਹੋ ਚੁੱਕਾ ਹੈਗਾ ਬੇਟਾ।
ਬਿਲਕੁਲ।